ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਕਿਸਾਨ ਮੇਲਾ ਜਿਹੜਾ ਇਹ ਇਸ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਮੇਲਾ, ਇਹ 30 ਤੇ 31 ਅਗਸਤ ਨੂੰ ਅਨਾਜ ਮੰਡੀ ਇਹਨਾਂ ਨੇ ਲਿਖਿਆ ਭੁੱਚੋ ਮੰਡੀ। ਇਹ ਭੁੱਚੋ ਮੰਡੀ ਦੀ ਬਜਾਏ ਇੱਧਰ ਪਿੰਡ ਲਹਿਰੇ ਬੇਗੇ ਬਣੀ ਹੋਈ ਆ। ਇੱਥੇ ਬਾਈ ਹਰਜੀਤ ਹਰਮਨ ਤੇ ਇਹ ਬਿੱਟੂ ਔਡਾਂ, ਬਲਵੀਰ ਚੋਟੀਆਂ ਤੇ ਹਰਪ੍ਰੀਤ ਢਿੱਲੋਂ ਪਹੁੰਚ ਰਹੇ ਆ ਇਸ ਮੇਲੇ 'ਚ। ਤੇ ਜੇਤੂ ਪਸ਼ੂ ਆਪਾਂ ਇੱਥੇ ਲਿਜਾ ਸਕਦੇ ਹਾਂ, ਜੇਤੂ ਪਸ਼ੂ ਆ ਜਿਹੜੇ ਪ੍ਰਦਰਸ਼ਨੀ ਲਈ ਲਿਆ ਸਕਦੇ ਆ। ਇਹ ਆਪਣਾ ਪਸ਼ੂ ਦੇਖ ਕੇ ਪ੍ਰਸ਼ੰਸਾ ਪੱਤਰ ਦੇਣਗੇ ਆਪਾਂ ਨੂੰ। ਤੇ ਕੋਈ ਇਹ ਇਹਨਾਂ ਨੇ ਕੰਪੀਟੀਸ਼ਨ ਤਾਂ ਕਰਵਾਉਣਾ ਨਹੀਂ, ਸਿਰਫ ਆਪਾਂ ਇੱਕ ਦਿਖਾਵੇ ਲਈ ਲੈ ਕੇ ਆਉਣੇ ਆ ਉਹ। ਤੇ ਤੁਸੀਂ ਲਿਆ ਸਕਦੇ ਹੋ। ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ ਇਹ, ਨੇੜੇ ਭੁੱਚੋ ਮੰਡੀ ਤੇ ਪਿੰਡ ਲਹਿਰਾ ਬੇਗਾ ਤਹਿਸੀਲ ਨਥਾਣਾ ਆ ਜਾਂਦਾ। ਬਠਿੰਡੇ ਤੋਂ ਬਰਨਾਲੇ ਵਾਲੀ ਸਾਈਡ ਨੂੰ ਵੀ ਇਹ 15 ਕਿਲੋਮੀਟਰ ਪਿੰਡ ਆ, 15, 18 ਕਿਲੋਮੀਟਰ ਹੋਣਾ। ਤੇ ਰਾਮਪੁਰੇ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਹਾਂ ਆਪਾਂ ਬਰਨਾਲੇ ਤੋਂ, ਰਾਮਪੁਰੇ ਤੋਂ ਹੈਗਾ 12 ਕਿਲੋਮੀਟਰ। ਤੇ ਜ਼ਰੂਰ ਪਹੁੰਚੋ ਤੁਸੀਂ ਮੇਲੇ ਦੇ ਵਿੱਚ ਤੇ ਰੌਣਕਾਂ ਵਧਾਓ, ਆਪਣੇ ਪਸ਼ੂ ਲੈ ਕੇ ਆਇਓ। ਤੇ ਬਾਕੀ ਜਿਹੜੇ ਹੈਗੇ ਆ ਪ੍ਰਸ਼ੰਸਾ ਪੱਤਰ ਦੇਣਗੇ, ਕਹਿੰਦੇ ਅਸੀਂ ਵੀ ਜਿਹੜਾ ਕੋਈ ਚੰਗਾ ਲੱਗੂ ਇਹਨਾਂ ਨੂੰ। ਤੇ ਕੰਪੀਟੀਸ਼ਨ ਤਾਂ ਹੈ ਨਹੀਂਗਾ ਕੋਈ, ਤੇ ਕਿਸਾਨ ਮੇਲਾ ਹੀ ਲੱਗਣ ਜਾ ਰਿਹਾ। ਤੁਸੀਂ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚਿਓ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ।